ਇੱਕ ਝਗੜਾ ਹੋਇਆ, ਉਹ ਝਗੜਾ ਜੋ ਸਾਡੇ ਸਾਹਮਣੇ ਆ ਰਿਹਾ ਹੈ ਉਹ ਇੱਕ ਪੱਖ ਵੱਲੋਂ ਆ ਰਿਹਾ ਹੈ। ਸਾਡੀ ਗੱਲ ਇਹ ਹੈ ਕਿ ਜੇ ਕੋਈ ਝਗੜਾ ਹੁੰਦਾ ਹੈ, ਕੋਈ ਕਾਨੂੰਨ, ਕੋਈ ਇਨਸਾਫ, ਕੋਈ ਅਦਾਲਤ ਇਹ ਗੱਲ ਕਹਿਣੀ ਹੈ ਕਿ ਦੂਸਰੇ ਵਿਅਕਤੀ ਦਾ ਵੀ ਪੱਖ ਸੁਣਿਆ ਜਾਵੇ। ਉਹਦੇ ਉੱਤੇ ਹਮਲਾ ਕੀਤਾ ਗਿਆ, ਉਹਦੇ ਸੱਟਾਂ ਮਾਰੀਆਂ ਗਈਆਂ, ਕੀ ਕੁਝ ਹੋਇਆ, ਜਿਨ੍ਹਾਂ ਨੇ ਵੀ ਮਾਰੀਆਂ ਉਹ ਭਾਈ ਜੇਲ੍ਹ ਸੁਪਰਡੈਂਟ ਤਾਂ ਜ਼ਿੰਮੇਵਾਰ ਹੈਗਾ ਹੀ ਹੈਗਾ, ਜਿਹੜੇ ਹੋਰ ਆ ਉਹ ਭਾਈ ਸੰਦੀਪ ਸਿੰਘ ਦੱਸ ਸਕਦਾ, ਉਹਨਾਂ ਉੱਤੇ ਵੀ ਮੁਕੱਦਮਾ ਚਲਾਇਆ ਜਾਵੇ। ਮੈਂ ਪੰਜਾਬ ਦੀ ਸਰਕਾਰ ਨੂੰ ਤੇ ਜੇਲ੍ਹ ਸੁਪਰਡੈਂਟ ਨੂੰ ਵੀ ਕਹਿਣਾ ਚਾਹੁੰਦਾ ਕਿ ਹਮਲਾ ਭਾਈ ਸੰਦੀਪ ਸਿੰਘ ਤੇ ਨਹੀਂ ਹੋਇਆ, ਤੇ ਹਮਲਾ ਸਿੱਖ ਕੌਮ ਤੇ ਹੋਇਆ। ਜਿਵੇਂ ਸਾਡਾ ਇੱਕ ਸਰੀਰ ਹੈ, ਉਹਦੇ ਵਿੱਚ ਆਤਮਾ ਹੈ, ਕੁਛ ਕੋਈ ਸਿੰਘ ਭਾਈ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਜਸਵੰਤ ਸਿੰਘ, ਭਾਈ ਸੁਖਦੇਵ ਸਿੰਘ, ਅਨੇਕਾਂ ਸਿੰਘਾਂ ਦੇ ਨਾਂ ਲਈਏ ਤਾਂ ਬਹੁਤ ਲੰਬੀ ਕਹਾਣੀ ਹੋ ਜਾਏਗੀ। ਕੌਮ ਦੀ ਅਣਖ ਤੇ ਕੌਮ ਦੀ ਆਤਮਾ ਦਾ ਉਹ ਸਰੂਪ ਬਣੇ। ਅੱਜ ਸਾਡੀ ਕੌਮ ਦੀ ਅਣਖ ਤੇ ਸਾਡੀ ਕੌਮ ਦੀ ਆਤਮਾ ਭਾਈ ਸੰਦੀਪ ਸਿੰਘ ਹੈ। ਉਹਦੇ ਉੱਤੇ ਕਿਸੇ ਤਰ੍ਹਾਂ ਦੀ ਵੀ ਜੋ ਵਧੀਕੀ ਹੈ ਉਹਨੂੰ ਪੰਥ ਸਵੀਕਾਰ ਕਰਦਾ ਤੇ ਜਵਾਬ ਦੇਣ ਲਈ ਵਚਨਬੱਧ। ਦੂਜੀ ਗੱਲ ਵੀ ਮੈਂ ਕਹਿਣੀ ਚਾਹੁੰਦਾ, ਜਵਾਬ ਦੇਣ 'ਚ ਸਮਾਂ ਵੀ ਲੱਗ ਜਾਂਦਾ, ਕਈ ਵਾਰੀ ਜਨਰਲ ਡਾਇਰ ਦੇ ਲੱਗੇ, ਹੋਰ ਬਹੁਤ ਸਮੇਂ ਲੱਗੇ। ਅੱਜ ਜਿਹੜੇ ਬਾਹਰ ਚਲੇ ਗਏ ਉਹਨਾਂ ਦੀਆਂ ਲਿਸਟਾਂ ਬਾਹਰ ਦਿੱਤੀਆਂ ਜਾ ਰਹੀਆਂ ਹਨ ਕਿ ਇਹਨਾਂ ਨੂੰ ਜਿਸ ਸਟੇਜ ਤੇ ਆਉਂਦੇ ਇਹਨਾਂ ਦਾ ਵਿਰੋਧ ਕੀਤਾ ਜਾਵੇ ਤੇ ਦੋਸ਼ੀ ਆ ਉਹਦੇ ਉੱਤੇ ਮੁਕੱਦਮਾ ਦਰਜ ਕੀਤਾ ਜਾਵੇ ਤੇ ਮੁਕੱਦਮਾ ਦਰਜ ਕਰਨ ਲਈ ਭਾਈ ਸੰਦੀਪ ਸਿੰਘ ਦੇ ਬਿਆਨ ਲਏ ਜਾਣ। ਕਿ ਜੋ ਝਗੜਾ ਦੋਹਾਂ ਧਿਰਾਂ ਦੇ ਉੱਤੇ ਮੁਕੱਦਮਾ ਦਰਜ ਨਹੀਂ ਹੁੰਦਾ, ਉਹਨਾਂ ਚਿਰ ਜੋ ਪੰਥ ਦੀਆਂ ਇੱਥੇ ਸਾਰੀਆਂ ਜ਼ਿੰਮੇਵਾਰ ਸ਼ਖਸੀਅਤਾਂ, ਜ਼ਿੰਮੇਵਾਰ ਜਥੇਬੰਦੀਆਂ ਬੈਠੀਆਂ ਹੋਈਆਂ ਹਨ, ਇਹ ਨਾ ਥੱਕਣ ਵਾਲੀਆਂ ਨਾ ਅੱਕਣ ਵਾਲੀਆਂ, ਕਿਉਂਕਿ ਪਿਛਲੇ ਚਾਲੀ ਪੰਤਾਲੀ ਸਾਲਾਂ ਤੋਂ ਲਗਾਤਾਰ ਸੰਘਰਸ਼ ਦੇ ਵਿੱਚ ਇਹ ਗੱਲ ਜਿਹੜੀ ਆਮ ਆਦਮੀ ਪਾਰਟੀ ਚੌਵੀ ਘੰਟਿਆਂ 'ਚ ਇਨਸਾਫ ਦੇਣ ਦੀ ਗੱਲ ਕਰਦੀ ਸੀ, ਉਹ ਜੋ ਹਾਲਾਤ ਅੱਜ ਸਾਡੇ ਸਾਹਮਣੇ ਆ, ਭਾਵੇਂ ਗੁਰੂ ਗ੍ਰੰਥ ਸਾਹਿਬ ਦਾ, ਭਾਈ ਜਥੇਦਾਰ ਜਗਤਾਰ ਸਿੰਘ, ਭਾਈ ਰਾਜੋਆਣਾ, ਭਾਈ ਅੰਮ੍ਰਿਤਪਾਲ ਸਿੰਘ, ਸਾਰਿਆਂ ਦੀਆਂ ਰਿਹਾਈਆਂ ਦਾ, ਅੱਜ ਉਹ ਦੂਸਰੀਆਂ ਸਰਕਾਰਾਂ ਤੋਂ ਕਿਸੇ ਵੀ ਕੀਮਤ ਤੇ ਘੱਟ ਨਹੀਂ। ਅੱਜ ਪੁਲਿਸ ਰਾਜ ਇੱਥੇ ਕੀਤਾ ਜਾ ਰਿਹਾ ਹੈ। ਮੈਂ ਭਗਵੰਤ ਸਿੰਘ ਮਾਨ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਇਸ ਤੋਂ ਪਹਿਲੇ ਦਾ ਹਾਲ ਵੇਖ ਲਾ, ਕੋਈ ਤੂੰ ਸਦਾ ਸਥਾਈ ਨਹੀਂ। ਅੱਜ ਉਹ ਕੋਈ ਚੰਡੀਗੜ੍ਹ ਵਾਂਗੀ ਮੂੰਹ ਕਰਕੇ ਰੋਈ ਜਾਂਦਾ ਕਿ ਕੋਈ ਉੱਪਰ ਚਲਾ ਗਿਆ, ਕੋਈ ਸਿੰਘਾਂ ਨੇ ਉੱਪਰ ਭੇਜ ਦਿੱਤਾ। ਉਸ ਇਤਿਹਾਸ ਤੋਂ ਸਬਕ ਸਿੱਖਣਾ ਚਾਹੀਦਾ ਹੈ। ਮੈਂ ਇਹੀ ਆਪਣੀ ਬੇਨਤੀ ਸਾਰੀਆਂ ਜ਼ਿੰਮੇਵਾਰ ਸ਼ਖਸੀਅਤਾਂ ਦੇ ਚਰਨਾਂ 'ਚ ਕਰਦਾ ਹੋਇਆ ਕਿ ਸਾਨੂੰ ਇਨਸਾਫ ਤੇ ਜਿਹੜਾ ਝਗੜਾ ਹੋਇਆ ਦੋਹਾਂ ਧਿਰਾਂ ਦੇ ਉੱਤੇ ਸੁਪਰਡੈਂਟ ਸਮੇਤ ਤੇ ਭਾਈ ਸੰਦੀਪ ਸਿੰਘ ਦੱਸੇ ਕਿ ਕਿਸ ਤੇ ਉਹਦੇ ਸੱਟਾਂ ਮਾਰੀਆਂ ਹਨ, ਕਿਹਨੇ ਮਾਰੀਆਂ, ਕੀ ਹਾਲਾਤ 'ਚ ਹੈ, ਉਹਨਾਂ ਉੱਤੇ ਮੁਕੱਦਮਾ ਦਰਜ ਕੀਤਾ ਜਾਵੇ।
ਜੋ ਹਿੰਦੁਸਤਾਨ ਦਾ ਸੰਵਿਧਾਨ, ਭਾਰਤ ਦਾ ਸੰਵਿਧਾਨ ਕਹਿੰਦਾ ਕਿ ਅਦਾਲਤਾਂ ਨੇ ਨਿਆਂ ਕਰਨਾ, ਉਹ ਫੈਸਲਾ ਅਦਾਲਤਾਂ ਕਰਨੀ ਹੈ ਕਿ ਕਿਹਨੇ ਹਮਲਾ ਕੀਤਾ। ਜੇਕਰ ਸਰਕਾਰ ਦਾ ਹੀ ਅਦਾਲਤਾਂ ਦੇ ਉੱਤੇ ਭਰੋਸਾ ਨਹੀਂ ਰਿਹਾ, ਤਾਂ ਫਿਰ ਜਿਹੜੀ ਕੌਮ ਲੜ ਰਹੀ ਹੈ, ਬਾਗੀ ਕੌਮ ਲੜ ਰਹੀ ਹੈ, ਉਹ ਅਦਾਲਤਾਂ ਦੇ ਉੱਤੇ ਕਿਉਂ ਭਰੋਸਾ ਕਰੂਗੀ? ਉਹਦੇ ਕੋਲ ਇੱਕੋ ਇੱਕ ਰਾਹ ਰਹਿ ਜਾਂਦਾ, ਜਿਵੇਂ ਭਾਈ ਸੰਦੀਪ ਸਿੰਘ ਨੇ ਖੁਦ ਇਨਸਾਫ ਲਿਆ, ਇਸ ਤੋਂ ਪਹਿਲਾਂ ਇੱਕ ਹੋਰ ਦਾ ਇਨਸਾਫ ਵੀ ਡੇਰੇ ਵਾਲੇ ਦਾ ਲਿਆ। ਬਹੁਤ ਘਟਨਾਵਾਂ, ਮੈਂ ਉਸ ਲੰਬੇ ਸਮੇਂ 'ਚ ਨਾ ਜਾਵਾਂ। ਸਿੱਖਾਂ ਕੋਲੇ ਕੋਈ ਰਸਤਾ ਨਹੀਂ ਰਹਿਣਾ ਕਿ ਸਾਰੀ ਕੌਮ ਆਪ ਇਨਸਾਫ ਲੈਣ ਲਈ ਤਿਆਰ ਹੋਵੇ। ਇਹਨਾਂ ਲਫ਼ਜ਼ਾਂ ਨਾਲ ਹੀ ਮੈਂ ਸਾਡੀ ਜਥੇਬੰਦੀ ਵੱਲੋਂ ਜੋ ਇੱਥੇ ਸ਼ਖਸੀਅਤ ਹੈ, ਜੋ ਪਰਿਵਾਰ ਹੈ, ਜੋ ਫੈਸਲਾ ਕਰਨਗੇ, ਅਸੀਂ ਤਨ ਮਨ ਧਨ ਨਾਲ ਸਾਥ ਦੇਵਾਂਗੇ।